ਵੱਡੇ ਸ਼ਹਿਰਾਂ ਦੇ ਵਿੱਚ ਸੰਘੀ ਲਿਬਰਲਸ ਦੇ ਲਈ ਫਲੈਗਿੰਗ ਸਮਰਥਨ ਜਿਹੜਾ ਉਹ ਕੁਝ ਤੌਰ ਦੇ ਉੱਤੇ ਠੀਕ ਚੱਲ ਰਿਹਾ ਹੈ। ਸਰਵੇ ਆਇਆ, ਸਰਵੇ ਦੀ ਰਿਪੋਰਟ ਦੇ ਮੁਤਾਬਕ ਇਹ ਕਿਹਾ ਜਾ ਰਿਹਾ ਹੈ ਕਿ ਕੈਨੇਡਾ ਦੇ ਵੱਡੇ ਸ਼ਹਿਰਾਂ ਦੇ ਵਿੱਚ ਪਾਰਟੀ ਦੀ ਲੋਕਪ੍ਰਿਅਤਾ ਘਟੀ ਹੈ, ਕਿਉਂਕਿ ਕੁਝ ਥਾਵਾਂ ਤੇ ਜਿਹੜੀਆਂ ਜ਼ਿਮਨੀ ਚੋਣਾਂ ਹੋਈਆਂ, ਉਹਨਾਂ ਦੇ ਜਿਹੜੇ ਨਤੀਜੇ ਆਏ ਨੇ ਫੈਡਰਲ ਲਿਬਰਲ ਦੇ ਵਾਸਤੇ ਉਹ ਕਾਫੀ ਜ਼ਿਆਦਾ ਚੁਣੌਤੀ ਭਰਪੂਰ ਲੱਗ ਰਹੇ ਨੇ। ਇਸ ਤੋਂ ਬਾਅਦ ਦੇ ਜਿਹੜੇ ਸਰਵੇ ਆ ਰਹੇ ਨੇ, ਉਸ ਤੋਂ ਬਾਅਦ ਲੋਕਪ੍ਰਿਅਤਾ ਪਾਰਟੀ ਦੀ ਹੋਰ ਘਟੀ ਹੈ। ਮੈਟਰੋ ਖੇਤਰਾਂ ਦੇ ਵਿੱਚ 21 ਕੁ ਫੀਸਦੀ ਲੋਕ ਨੇ ਜਿਹੜੇ ਮੰਨਦੇ ਨੇ ਕਿ ਟਰੂਡੋ ਦੀ ਪਾਰਟੀ ਦੁਬਾਰਾ ਚੁਣੇ ਜਾਣ ਦੇ ਹੱਕਦਾਰ ਹੋ ਸਕਦੀ ਹੈ। ਅਜਿਹੇ ਕਈ ਸਰਵੇ ਸਾਹਮਣੇ ਆ ਰਹੇ ਨੇ ਤੇ ਲੋਕਾਂ ਤੋਂ ਕਈ ਤਰ੍ਹਾਂ ਦੇ ਸਵਾਲ ਵੀ ਕੀਤੇ ਜਾ ਰਹੇ ਨੇ। ਫਿਲਹਾਲ ਲਿਬਰਲ ਪਾਰਟੀ ਦੇ ਲਈ ਇਹ ਚੁਣੌਤੀਪੂਰਨ ਸਮਾਂ ਹੈ, ਜਿਸ ਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਖੁਦ ਕਹਿ ਚੁੱਕੇ ਨੇ ਅਜੇ ਹੋਰ ਵੀ ਕੰਮ ਕਰਨ ਦੀ ਲੋੜ ਹੈ। ਟੋਰਾਂਟੋ ਤੇ ਮੌਂਟਰੀਅਲ ਲਿਬਰਲਾਂ ਦੇ ਜ਼ਿਮਨੀ ਚੋਣਾਂ ਹਾਰਨ ਤੋਂ ਬਾਅਦ ਨਵੇਂ ਪੋਲਿੰਗ ਅੰਕੜੇ ਦਰਸਾਉਂਦੇ ਨੇ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੇ ਉਹਨਾਂ ਦੀ ਪਾਰਟੀ ਹੋਰ ਪ੍ਰਮੁੱਖ ਕੈਨੇਡੀਅਨ ਸ਼ਹਿਰਾਂ ਵਿੱਚ ਵੀ ਬਹੁਤ ਜ਼ਿਆਦਾ ਫੇਮਸ ਨਹੀਂ ਹੈ। ਇਹ ਸਰਵੇ ਮਾਰੂ ਪਬਲਿਕ ਓਪੀਨੀਅਨ ਦੇ ਲਈ ਕਰਵਾਇਆ ਗਿਆ, ਜਿਸ ਵਿੱਚ ਪਾਇਆ ਗਿਆ ਕਿ ਕੈਨੇਡਾ ਦੇ ਸਭ ਤੋਂ ਵੱਡੇ ਮੈਟਰੋ ਖੇਤਰਾਂ ਦੇ ਵਿੱਚੋਂ ਸਿਰਫ 21% ਉੱਤਰਦਾਤਾਵਾਂ ਦਾ ਮੰਨਣਾ ਹੈ ਕਿ ਜਸਟਿਨ ਟਰੂਡੋ ਤੇ ਉਹਨਾਂ ਦੀ ਪਾਰਟੀ ਅਗਲੀਆਂ ਚੋਣਾਂ ਵਿੱਚ ਦੁਬਾਰਾ ਚੁਣੇ ਜਾਣ ਦੇ ਹੱਕਦਾਰ ਨੇ। ਐਡਮਿੰਟਨ ਦੇ ਵਿੱਚ ਸੰਭਾਵਨਾ ਸਭ ਤੋਂ ਵੱਧ ਹੈ, ਜਿੱਥੇ ਸਿਰਫ 17% ਦਾ ਮੰਨਣਾ ਹੈ ਕਿ ਲਿਬਰਲਾਂ ਨੂੰ ਸਰਕਾਰ ਬਣਾਉਣ ਦਾ ਇੱਕ ਹੋਰ ਮੌਕਾ ਮਿਲਣਾ ਚਾਹੀਦਾ ਹੈ। ਟੋਰਾਂਟੋ ਵਿੱਚ ਸਮਰਥਨ ਥੋੜ੍ਹਾ ਜਿਹਾ ਮਜ਼ਬੂਤ ਹੈ, ਜਿੱਥੇ 25% ਨੇ ਕਿਹਾ ਕਿ ਟਰੂਡੋ ਤੇ ਉਸ ਦੀ ਪਾਰਟੀ ਮੁੜ ਚੋਣ ਦੇ ਹੱਕਦਾਰ ਹਨ। ਜੂਨ ਵਿੱਚ ਟੋਰਾਂਟੋ ਸੈਂਟ ਪੋਲ ਦੇ ਜ਼ਿਮਨੀ ਚੋਣ ਹਾਰਨ ਤੋਂ ਬਾਅਦ ਪਾਰਟੀ ਨੂੰ ਇੱਕ ਮੌਕਾ ਦੇਣ ਲਈ ਅਗਲੀਆਂ ਚੋਣਾਂ ਤੋਂ ਪਹਿਲਾਂ ਨੇਤਾ ਵਜੋਂ ਅਹੁਦਾ ਛੱਡਣ ਬਾਰੇ ਵਿਚਾਰ ਕਰਨ ਲਈ ਦਬਾਅ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੀਡਰਸ਼ਿਪ ਤਬਦੀਲੀ ਬਾਰੇ ਕਿਆਸ ਰਾਈਆਂ ਨੇ ਇਸ ਹਫ਼ਤੇ ਮੌਂਟਰੀਅਲ ਰਾਈਡਿੰਗ ਲਸਾਲੇ ਮਾਰਡ ਵਾਰਡਨ ਬਲਾਕ ਕਿਊਬਿਕਵਾ ਉਮੀਦਵਾਰ ਨੂੰ ਸਾਬਕਾ ਪ੍ਰਧਾਨ ਮੰਤਰੀ ਪੌਲ ਮਾਰਟਿਨ ਦੁਆਰਾ ਸੰਭਾਲੀ ਸੀਟ ਦੀ ਜ਼ਿਮਨੀ ਚੋਣ ਦੇ ਵਿੱਚ ਇੱਕ ਹੋਰ ਗੜ੍ਹ ਨੂੰ ਥੋੜ੍ਹੇ ਜਿਹੇ ਤੌਰ ਤੇ ਗੁਆ ਦਿੱਤਾ। ਟਰੂਡੋ ਨੇ ਵਾਰ-ਵਾਰ ਇਸ ਸੁਝਾਅ ਨੂੰ ਰੱਦ ਕਰ ਦਿੱਤਾ ਕਿ ਜੇ ਉਹ ਚਲੇ ਜਾਂਦੇ ਨੇ ਤਾਂ ਲਿਬਰਲ ਆਪਣੀਆਂ ਚੋਣ ਸੰਭਾਵਨਾਵਾਂ ਵਿੱਚ ਸੁਧਾਰ ਕਰਨਗੇ, ਇਸ ਗੱਲ ਤੇ ਜ਼ੋਰ ਦਿੰਦੇ ਹੋਏ ਕਿ ਉਹ ਕੰਜ਼ਰਵੇਟਿਵ ਤੇ ਉਹਨਾਂ ਦੇ ਨੇਤਾ ਪੇਰੇ ਪੋਲੀਵਰ ਦੇ ਨਾਲ ਮੁਕਾਬਲਾ ਕਰਨ ਲਈ ਸਭ ਤੋਂ ਵਧੀਆ ਸਥਿਤੀ ਵਿੱਚ ਬਣੇ ਹੋਏ ਨੇ। ਮਾਰੂ ਪੋਲ ਮੁਤਾਬਕ ਹਾਲਾਂਕਿ ਟੋਰਾਂਟੋ, ਕੈਲਗਰੀ, ਐਡਮਿੰਟਨ ਤੇ ਵੈਨਕੂਵਰ ਦੇ ਵਸਨੀਕਾਂ ਦੀ ਕਾਫੀ ਜ਼ਿਆਦਾ ਗਿਣਤੀ ਪਾਰਟੀ ਦਾ ਸਮਰਥਨ ਕਰੇਗੀ ਜੇਕਰ ਟਰੂਡੋ ਅਹੁਦਾ ਛੱਡਦੇ ਨੇ। ਚਾਰ ਸ਼ਹਿਰਾਂ ਵਿੱਚ ਉਤਰਾਵਾਂ ਦੇ ਵਿੱਚੋਂ ਇੱਕ ਤਿਹਾਈ ਯਾਨੀ 31% ਨੇ ਕਿਹਾ ਹੈ ਕਿ ਜੇਕਰ ਪਾਰਟੀ ਦਾ ਕੋਈ ਵੱਖਰਾ ਨੇਤਾ ਹੁੰਦਾ ਤਾਂ ਉਹ ਲਿਬਰਲ ਨੂੰ ਵੋਟ ਦੇਣ ਬਾਰੇ ਵਿਚਾਰ ਕਰਨਗੇ। ਇਹ ਭਾਵਨਾ ਟੋਰਾਂਟੋ ਤੇ ਵੈਨਕੂਵਰ ਦੇ ਵਿੱਚ ਸਭ ਤੋਂ ਮਜ਼ਬੂਤ ਸੀ। ਦੋਵਾਂ ਵਿੱਚ 34% ਤੇ ਐਡਮਿੰਟਨ ਦੇ ਵਿੱਚ 28% ਤੇ ਕੈਲਗਰੀ ਵਿੱਚ 26% ਵਿੱਚ ਸਭ ਤੋਂ ਕਮਜ਼ੋਰ ਸੀ। ਪਰ ਇੱਕ ਲੀਡਰਸ਼ਿਪ ਸਵਿਚ ਅਜੇ ਵੀ ਸਰਵੇਖਣ ਕੀਤੇ ਗਏ ਲਗਭਗ ਅੱਧੇ ਯਾਨੀ 48% ਨੂੰ ਪ੍ਰਭਾਵਿਤ ਨਹੀਂ ਕਰੇਗੀ, ਜੋ ਕਹਿੰਦੇ ਨੇ ਕਿ ਉਹ ਲੀਡਰ ਦੀ ਪਰਵਾਹ ਕੀਤੇ ਬਿਨਾਂ ਇੱਕ ਲਿਬਰਲ ਉਮੀਦਵਾਰ ਲਈ ਆਪਣੀ ਵੋਟ ਪਾਉਣ ਬਾਰੇ ਵਿਚਾਰ ਨਹੀਂ ਕਰਨਗੇ।
ਮਾਰੂ ਪਬਲਿਕ ਓਪੀਨੀਅਨ ਦੇ ਸੀਈਓ ਦਾ ਕਹਿਣਾ ਹੈ ਕਿ ਪੋਲ ਦਰਸਾਉਂਦਾ ਹੈ ਕਿ ਟਰੂਡੋ ਕੈਨੇਡਾ ਦੀ ਲਿਬਰਲ ਪਾਰਟੀ ਲਈ ਵੋਟ ਪ੍ਰਾਪਤ ਕਰਨ ਲਈ ਸਭ ਤੋਂ ਵੱਡਾ ਨੁਕਸਾਨ ਹੈ। ਇਸ ਪੋਲ ਵਿੱਚ ਤੁਸੀਂ ਉਹਨਾਂ ਸਾਰੇ ਲੋਕਾਂ ਦੇ ਵਿੱਚੋਂ ਇੱਕ ਤਿਹਾਈ ਲੱਭਦੇ ਹੋ ਜਿਨ੍ਹਾਂ ਦਾ ਅਸੀਂ ਸਰਵੇਖਣ ਕੀਤਾ ਹੈ। ਮੂਲ ਰੂਪ ਵਿੱਚ ਇਹ ਕਹਿੰਦੇ ਨੇ ਕਿ ਜੇਕਰ ਕੋਈ ਹੋਰ ਪਾਰਟੀ ਆਗੂ ਹੁੰਦਾ ਤਾਂ ਉਹ ਲਿਬਰਲ ਨੂੰ ਸੰਭਾਵੀ ਤੌਰ ਤੇ ਉਹਨਾਂ ਲਈ ਵੋਟ ਪਾਉਣ ਲਈ ਦੇਖ ਰਿਹਾ ਹੁੰਦਾ। ਉਸ ਨੂੰ ਹੁਣ ਦੇਸ਼ ਦੀ ਸਭ ਤੋਂ ਵੱਡੀ ਸਮੱਸਿਆ ਸਮਝਿਆ ਜਾ ਰਿਹਾ ਹੈ। ਇੱਥੋਂ ਤੱਕ ਕਿ ਟੋਰਾਂਟੋ ਵਿੱਚ ਵਧੇਰੇ ਉੱਤਰਦਾਤਾਵਾਂ ਦਾ ਮੰਨਣਾ ਹੈ ਕਿ ਪੋਲੀਵਰ ਤੇ ਕੰਜ਼ਰਵੇਟਿਵ ਸ਼ਹਿਰ ਦੀਆਂ ਲੋੜਾਂ ਦੇ ਲਿਬਰਲਾਂ ਦੇ ਨਾਲੋਂ ਵਧੀਆ ਕੰਮ ਕਰਨਗੇ। ਇੱਕ ਨਤੀਜਾ ਜੂਨ ਦੀ ਜਿਮਨੀ ਚੋਣ ਦੇ ਵਿੱਚ ਕੰਜ਼ਰਵੇਟਿਵ ਦੀ ਨਿਰਾਸ਼ਾਜਨਕ ਜਿੱਤ ਨਾਲ ਮੇਲ ਖਾਂਦਾ ਹੈ। ਨਿਊ ਡੈਮੋਕ੍ਰੇਟਸ ਲਈ ਕੈਨੇਡਾ ਦੇ ਸਭ ਤੋਂ ਵੱਡੇ ਸ਼ਹਿਰ ਦੀ ਗਿਣਤੀ ਹੋਰ ਵੀ ਮਾੜੀ ਹੈ। ਮਾਰੂ ਪੋਲ ਜੀਟੀਏ ਦੇ ਵਿੱਚ ਸਿਰਫ 14% ਉੱਤਰਦਾਤਾਵਾਂ ਦਾ ਮੰਨਣਾ ਹੈ ਕਿ ਨੇਤਾ ਜਗਮੀਤ ਸਿੰਘ ਤੇ ਐਨਡੀਪੀ ਟੋਰਾਂਟੋ ਲਈ ਸਭ ਤੋਂ ਵਧੀਆ ਹੋਣਗੇ। ਟੋਰਾਂਟੋ ਤੇ ਮੌਂਟਰੀਅਲ ਵਰਗੇ ਵੱਡੇ ਸ਼ਹਿਰਾਂ ਵਿੱਚ ਦਬਦਬਾ 2015, 2019 ਤੇ 2021 ਦੇ ਵਿੱਚ ਲਿਬਰਲ ਚੋਣਾਂ ਦੇ ਵਿੱਚ ਜਿੱਤ ਦੀ ਕੁੰਜੀ ਰਿਹਾ ਹੈ। ਹਾਲਾਂਕਿ 2019 ਵਿੱਚ ਅਲਬਰਟਾ ਵਿੱਚ ਲਿਬਰਲ ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਸੀ। ਉਹਨਾਂ ਨੇ ਕੈਲਗਰੀ ਦੇ ਵਿੱਚ ਇੱਕ ਸੀਟ ਤੇ 2021 ਦੇ ਵਿੱਚ ਐਡਮਿੰਟਨ ਵਿੱਚ ਇੱਕ ਸੀਟ ਜਿੱਤੀ ਸੀ, ਪਰ ਪਿਛਲੇ ਸਾਲ ਨੈਸ਼ਨਲ ਚੋਣਾਂ ਦੇ ਵਿੱਚ ਲਿਬਰਲਾਂ ਨੇ ਕੰਜ਼ਰਵੇਟਿਵਾਂ ਨੂੰ 21% ਅੰਕਾਂ ਨਾਲ ਪਿੱਛੇ ਛੱਡਣ ਦੇ ਨਾਲ ਜ਼ਿਆਦਾਤਰ ਪ੍ਰਮੁੱਖ ਮੈਟਰੋਪੋਲੀਟਨ ਖੇਤਰਾਂ ਵਿੱਚ ਸੀਟਾਂ ਵਿਰੋਧੀ ਪਾਰਟੀਆਂ ਲਈ ਖੇਡ ਵਿੱਚ ਵਾਪਸ ਆ ਗਈਆਂ ਨੇ। ਇਸ ਫਾਲ ਦੇ ਨਾਲ ਹੀ ਕੰਜ਼ਰਵੇਟਿਵ ਤਾਕਤ ਦੀ ਜਾਂਚ ਕੀਤੀ ਜਾ ਸਕਦੀ ਹੈ। ਪੋਲੀਵਰ ਨੇ ਕਿਹਾ ਕਿ ਉਹ ਅਗਲੇ ਹਫ਼ਤੇ ਹਾਊਸ ਆਫ ਕਾਮਨਜ਼ ਵਿੱਚ ਨਾਨ ਕੌਨਫੀਡੈਂਸ ਪ੍ਰਸਤਾਵ ਲਿਆਉਣ ਦਾ ਇਰਾਦਾ ਰੱਖਦੇ ਨੇ। ਜਦੋਂ ਤੱਕ ਲਿਬਰਲ ਕਿਸੇ ਹੋਰ ਪਾਰਟੀ ਦੇ ਸੰਸਦ ਮੈਂਬਰਾਂ ਤੋਂ ਵੋਟ ਤੇ ਸਮਰਥਨ ਪ੍ਰਾਪਤ ਨਹੀਂ ਕਰ ਸਕਦੇ, ਸਰਕਾਰ ਡਿੱਗ ਜਾਵੇਗੀ ਤੇ ਟਰੂਡੋ ਨੂੰ ਫੈਡਰਲ ਚੋਣ ਬੁਲਾਉਣ ਦੇ ਲਈ ਮਜ਼ਬੂਤ ਕਰ ਦੇਵੇਗੀ। ਐਨਡੀਪੀ ਨੇ ਪਿਛਲੇ ਹਫ਼ਤੇ ਲਿਬਰਲਾਂ ਨੂੰ ਸੱਤਾ ਵਿੱਚ ਰੱਖਣ ਦੇ ਸਮਝੌਤੇ ਨੂੰ ਤੋੜ ਦਿੱਤਾ ਸੀ ਤੇ ਅਜੇ ਤੱਕ ਇਹ ਸੰਕੇਤ ਨਹੀਂ ਦਿੱਤਾ ਹੈ ਕਿ ਉਹ ਕੰਜ਼ਰਵੇਟਿਵ ਮੋਸ਼ਨ ਨੂੰ ਕਿਵੇਂ ਵੋਟ ਦੇ ਸਕਦੇ ਨੇ। ਪਰ ਬਲਾਕ ਨੇਤਾ ਈਵ ਫ੍ਰੈਂਸਵਾ ਬਲੈਂਕਟ ਨੇ ਕਿਹਾ ਕਿ ਉਹਨਾਂ ਦੇ ਸੰਸਦ ਮੈਂਬਰ ਪ੍ਰਸਤਾਵ ਦਾ ਸਮਰਥਨ ਨਹੀਂ ਕਰਨਗੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।